ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੇ? ਅੱਜ ਸਾਡੇ ਪਿੰਡ Mattran ਦੇ ਵਿੱਚ ਜਿਹੜੇ ਕਿ ਪਾਮ ਦੇ ਬੂਟੇ ਨੇ ਉਹ ਲਗਾਏ ਜਾ ਰਹੇ ਨੇ ਪਿੰਡ ਦੀ ਹਰਿਆਲੀ ਨੂੰ ਤੇ ਸਫਾਈ ਨੂੰ ਮੁੱਖ ਰੱਖ ਕੇ। ਜਿਹੜੇ ਇਹ ਬੂਟੇ ਨੇ ਇਹ ਆਪਣੇ ਕਿਹਨਾਂ ਵੱਲੋਂ ਆਏ ਨੇਗੇ, ਇਹ ਸਾਰੀ ਗੱਲ ਆਪਾਂ ਸਰਪੰਚ ਸਾਹਿਬ ਨਾਲ ਕਰਦੇ ਹਾਂ। ਪਿੰਡ ਦੇ ਸਮੂਹ ਮੈਂਬਰ ਨੇ ਉਹ ਸਾਰੇ ਇੱਥੇ ਖੜੇ ਨੇ ਤੇ ਆਪਾਂ ਸਾਰਿਆਂ ਨਾਲ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਦੇ ਹਾਂ। ਜਿਹੜੀ ਜਾਣਕਾਰੀ ਆ ਉਹ ਲੈਂਦੇ ਆ ਵੀ ਕਿੱਥੋਂ ਆਏ ਨੇ, ਆ ਕਿਹਨਾਂ ਥਰੂ ਆਏ ਨੇ, ਇਹ ਗੱਲਬਾਤ ਆ ਉਹ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂਜੀ, ਤੁਸੀਂ ਜਰੂਰ ਦੱਸੋ ਜੀ, ਇਹ ਜਿਹੜੇ ਬੂਟੇ ਨੇ ਪਾਮ ਦੇ ਇਹ ਕਿ- ਕਿੱਥੋਂ ਆਏ ਨੇ ਤੇ ਕਿਹਨਾਂ ਵੱਲੋਂ ਲਗਾਏ ਜਾ ਰਹੇ ਨੇ ਜੀ?
ਇਹ ਬਾਈ ਜੀ, ਮੈਂ ਜਸਪਾਲ ਸਿੰਘ ਸਰਪੰਚ ਪਿੰਡ Mattran ਤੇ ਮੇਰੇ ਨਾਲ ਸਮੂਹ ਪੰਚਾਇਤ ਖੜੀ ਆ ਮੇਰੀ, ਇਹ ਬਾਈ ਜੀ ਖੜੇ ਨੇ ਸਾਰੇ, ਠੀਕ ਆ। ਇਹ ਬੂਟੇ ਆਪਣੇ ਪਿੰਡ ਦੇ ਵਿੱਚ ਜੇਈ ਸਾਹਿਬ ਨੇ ਆਪਣੇ ਪਿੰਡ ਤੋਂ ਸਰ- ਸਵਰਗਵਾਸੀ ਮਹਿੰਦਰ ਸਿੰਘ ਜੀ ਤੇਜਾ, ਉਹਨਾਂ ਦੇ ਸੁਪੁੱਤਰ ਅਮਨਦੀਪ ਸਿੰਘ ਜੀ ਤੇਜਾ ਦੇ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇਹ ਪਿੰਡ ਦੇ ਵਿੱਚ ਸੇਵਾ ਕੀਤੀ ਗਈ ਹੈ ਕਰੀਬ ਢਾਈ ਸੌ ਬੂਟੇ ਦੇ ਕਰੀਬ ਪਾਮ ਦੀ।
ਠੀਕ ਹੈ ਜੀ।
ਉਹ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਪਿੰਡ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ, ਪਿੰਡ ਦੀ ਸਾਫ਼ ਸਫਾਈ ਨੂੰ ਤੇ ਹਰਿਆਲੀ ਨੂੰ ਮੱਦੇਨਜ਼ਰ ਰੱਖਦੇ ਹੋਏ। ਹਰ ਘਰ ਦੇ ਅੱਗੇ ਮਤਲਬ ਦੀਵਾਰ ਦੇ ਨਾਲ ਨਾਲ ਸਾਰੇ ਪਿੰਡ ਦੇ ਚੁਫੇਰੇ ਬੂਟੇ ਇਹ ਲਗਾਏ ਜਾਣਗੇ। ਬੂਟਿਆਂ ਦੇ ਥਰੂ ਇੱਕ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦੇ ਹਾਂ ਸਮੂਹ ਪੰਚਾਇਤ ਵੱਲੋਂ ਕਿ ਜਿਸ ਦੇ ਵੀ ਗੇਟ ਦੇ ਅੱਗੇ ਮਤਲਬ ਅਸੀਂ ਬੂਟਾ ਲਗਾ ਰਹੇ ਹਾਂ, ਉਹ ਕਿਰਪਾ ਕਰਕੇ ਇਹਦੇ ਵਿੱਚ ਪਾਣੀ ਪਾਵੇ ਤੇ ਇਹਦੀ ਸਾਂਭ ਸੰਭਾਲ ਕਰੇ, ਤਾਂ ਜੋ ਆਪਾਂ ਆਪਣੇ ਪਿੰਡ ਨੂੰ ਹਰਿਆ ਭਰਿਆ ਰੱਖ ਸਕੀਏ, ਸਾਫ਼ ਸੁਥਰਾ ਰੱਖ ਸਕੀਏ। ਦੇਖੋ ਜੀ, ਦੇਣ ਵਾਲੇ ਨੇ ਦਾਨ ਕਰਤਾ, ਅਸੀਂ ਵੀ ਸਹਿਯੋਗ ਕੀਤਾ ਉਹਦੇ ਵਿੱਚ, ਅਸੀਂ ਬੂਟੇ ਲਗਵਾਤੇ, ਵਧੀਆ ਤਰੀਕੇ ਨਾਲ ਬੂਟੇ ਲੱਗ ਗਏ। ਪਰ ਜੇ ਕੋਈ ਸ਼ਰਾਰਤੀ ਅਨਸਰ ਇਹ ਬੂਟਿਆਂ ਦੇ ਵਿੱਚ ਕੋਈ ਗੜਬੜ ਕਰਦਾ ਜਾਂ ਕਿਸੇ ਵੀ ਤਰੀਕੇ ਨਾਲ ਉਹ ਆ, ਤਾਂ ਅਸੀਂ ਕਾਨੂੰਨ ਦਾ ਵੀ ਸਹਾਰਾ ਲਵਾਂਗੇ। ਇਹਨੂੰ ਇਸ ਚੀਜ਼ ਨੂੰ ਬਰਕਰਾਰ ਰੱਖਣ ਦੇ ਲਈ ਪਿੰਡ ਦੇ ਚੁਫੇਰੇ ਬੂਟੇ ਲਗਾਏ ਜਾਣਗੇ। ਬੂਟਿਆਂ ਦੇ ਨਾਲ ਨਾਲ ਅਹਿਮ ਪਿੰਡ ਦੇ ਵਿੱਚ ਸਫਾਈ ਦਾ ਧਿਆਨ ਰੱਖਿਆ ਜਾਵੇਗਾ ਤੇ ਮੇਨ ਇੱਕ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਫਲਦਾਰ ਬੂਟੇ ਲਗਾ ਰਹੇ ਹਾਂ ਜੋ ਵਧੀਆ ਕੁਆਲਿਟੀ ਦੇ ਹੋਣਗੇ, ਇੱਕ ਮਿੰਨੀ ਕਹਿ ਲਓ ਬਾਗ ਦੀ ਤਰ੍ਹਾਂ ਲਗਾਵਾਂਗੇ। ਉਹ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਉਹ ਬੂਟੇ ਵੀ ਚੂਜ਼ ਕਰ ਲਏ ਨੇ, ਉਹ ਖਰੀਦ ਹੋ ਚੁੱਕੀ ਹੈ, ਉਹ ਵੀ ਆਪਾਂ ਗੁਰਦੁਆਰਾ ਸਾਹਿਬ ਲਗਾਵਾਂਗੇ ਤਾਂ ਜੋ ਗੁਰਦੁਆਰਾ ਸਾਹਿਬ ਦੀ ਜੋ ਸੁੰਦਰਤਾ ਉਹ ਵੀ ਬਰਕਰਾਰ ਰਹੇ ਤੇ ਸਾਫ਼ ਸਫਾਈ ਦਾ ਖਿਆਲ ਰੱਖਿਆ ਜਾਵੇ। ਮੈਂ ਮਤਲਬ ਹੋਰ ਅਪੀਲ ਕਰਨਾ ਚਾਹੁੰਦਾ ਸਮੂਹ ਨਗਰ ਨਿਵਾਸੀਆਂ ਦੇ ਵੱਲੋਂ, ਸਮੂਹ ਪੰਚਾਇਤ ਦੇ ਵੱਲੋਂ ਕਿ ਜੋ ਆਪਣਾ ਪਿੰਡ ਆ, ਇਹ ਪਿੰਡ ਦੇ ਕੋਲ ਆਪਣੇ ਕੋਈ ਜ਼ਮੀਨ ਨਹੀਂ, ਮਤਲਬ ਕੋਈ ਆਮਦਨ ਦਾ ਸਰੋਤ ਕੋਈ ਨਹੀਂ ਹੈਗਾ। ਅਸੀਂ ਆਪਣੇ ਵੱਲੋਂ ਵੀ ਲੱਗੇ ਹੋਏ ਹਾਂ, ਆਪ ਵੀ ਕੰਟਰੀਬਿਊਸ਼ਨ ਕਰ ਰਹੇ ਹਾਂ, ਪੰਚਾਇਤ ਵੀ ਮੇਰਾ ਪੂਰਾ ਸਹਿਯੋਗ ਕਰ ਰਹੀ ਆ। ਸੋ ਜਿੰਨੇ ਵੀ ਪਿੰਡ ਤੋਂ ਬਾਹਰ ਪਤਵੰਤੇ ਨੇ, ਚਾਹੇ ਆਪਾਂ ਫੋਰਨ ਕਹਿ ਲਓ ਜਾਂ ਆਪਣੇ ਪਿੰਡ ਤੋਂ ਬਾਹਰ ਰਹਿ ਰਹੇ ਨੇ, ਕੋਈ ਪਟਿਆਲਾ ਰਹਿ ਰਿਹਾ, ਕੋਈ ਸੰਗਰੂਰ, ਕਿਤੇ ਵੀ, ਕੋਈ ਲੁਧਿਆਣਾ, ਕੋਈ ਸ਼ਹਿਰ ਦੇ ਵਿੱਚ ਰਹਿ ਰਿਹਾ, ਉਹਨਾਂ ਨੂੰ ਅਪੀਲ ਆ ਵੀ ਪਿੰਡ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਹੀ ਆਪਾਂ ਪਿੰਡ ਨੂੰ ਵੱਧ ਤੋਂ ਵੱਧ ਤਰੱਕੀ ਦੇ ਰਾਹ ਤੇ ਤੋਰ ਸਕਦੇ ਹਾਂ। ਕੱਲਾ ਜੇ ਆਪਾਂ ਕਹੀਏ ਸਰਕਾਰਾਂ ਵੱਲ ਝਾਕੀਏ ਜਾਂ ਉਹ ਸਿਸਟਮ ਆ, ਉਹ ਹਰ ਇੱਕ ਨੂੰ ਪਤਾ ਵੀ ਸਰਕਾਰਾਂ ਕਿੰਨਾ ਕੁ ਮਤਲਬ ਉਹ ਕਰਦੀਆਂ ਨੇ ਇਹਦੇ 'ਚ। ਉਹ ਕੰਟਰੀਬਿਊਸ਼ਨ ਆਪਣਾ ਪਿੰਡ ਦਾ ਤੇ ਪਿੰਡ ਵਾਸੀਆਂ ਦਾ ਹੋਣਾ ਚਾਹੀਦਾ ਤਾਂ ਜੋ ਆਪਣੇ ਪਿੰਡ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾ ਸਕੀਏ, ਸਫਾਈ ਦਾ ਧਿਆਨ ਰੱਖਿਆ ਜਾ ਸਕੇ। ਸਮੂਹ ਗ੍ਰਾਮ ਪੰਚਾਇਤ, ਮੈਂ ਜਸਪਾਲ ਸਿੰਘ ਸਰਪੰਚ ਪਿੰਡ Mattran, ਤੇ ਪਿੰਡ ਦੇ ਨਗਰ ਨਿਵਾਸੀਆਂ ਦੇ ਵੱਲੋਂ ਅਸੀਂ ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਜੀ ਤੇਜਾ ਜੇਈ ਸਾਹਿਬ, ਉਹਨਾਂ ਦੇ ਸੁਪੁੱਤਰ ਅਮਨਦੀਪ ਸਿੰਘ ਜੀ ਤੇਜਾ, ਉਹਨਾਂ ਦਾ ਪੂਰੇ ਨਗਰ ਨਿਵਾਸੀਆਂ ਤੇ ਗ੍ਰਾਮ ਪੰਚਾਇਤ ਦੇ ਵੱਲੋਂ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਉਹਨਾਂ ਨੇ ਪਿੰਡ ਦੀ ਹਰਿਆਲੀ ਨੂੰ ਮੁੱਖ ਰੱਖਦੇ ਹੋਏ, ਪਿੰਡ ਦੀ ਸਫਾਈ ਨੂੰ ਮੁੱਖ ਰੱਖਦੇ ਹੋਏ ਇਹ ਸੇਵਾ ਕੀਤੀ ਆ। ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਫ਼ ਸਫਾਈ ਕਰਕੇ ਜੋ ਬੂਟੇ ਨੇ ਲਗਾ ਰਹੇ ਹਾਂ, ਉਹਨਾਂ ਨਾਲ ਇੱਕ ਵਾਅਦਾ ਕਰਦੇ ਹਾਂ ਵੀ ਦੇਖ ਰੇਖ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਹੁਣ ਸਾਡੀ ਸਮੂਹ ਨਗਰ ਨਿਵਾਸੀਆਂ ਦੀ ਆ ਤੇ ਗ੍ਰਾਮ ਪੰਚਾਇਤ ਦੀ ਬਣਦੀ ਆ। ਦੁਬਾਰਾ ਤੋਂ ਫਿਰ ਉਸ ਪਰਿਵਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ।